ਮੈਂ ਕੀ ਦੱਸਾਂ ਫਿਰ ਕੀ ਹੋਇਆ। ਜੋ ਨਹੀਂ ਹੋਣਾ ਸੀ ਉਹ ਹੋਇਆ, ਮੇਰਾ ਬਲੱਡ ਪ੍ਰੈਸ਼ਰ ਲੋ ਹੋਇਆ। ਜੋ ਨਹੀਂ ਹੋਣਾ ਸੀ ਉਹ ਹੋਇਆ, ਮੇਰਾ ਬਲੱਡ ਪ੍ਰੈਸ਼ਰ ਲੋ ਹੋਇਆ। ਇੱਕ ਪਾਸਾ ਮੇਰਾ ਸੁੱਤਾ ਸੀ, ਬਾਹਰ ਗਲੀ 'ਚ ਭੌਂਕਦਾ ਕੁੱਤਾ ਸੀ। ਮੈਂ ਆਪਣੇ ਆਪ ਨੂੰ ਸ਼ੇਰ ਕਰਾਂ, ਦਬਕੇ ਦੀ ਕੋਸ਼ਿਸ਼ ਫੇਰ ਕਰਾਂ, ਮੇਥੋਂ ਪਾਣੀ ਵੀ ਨਾ ਪੀ ਹੋਇਆ। ਮੈਂ ਕੀ ਦੱਸਾਂ ਫਿਰ ਕੀ ਹੋਇਆ।
ਬਹੁਤ ਅੱਛੇ, ਬਹੁਤ ਅੱਛਾ ਜੀ।
ਬਹੁਤ ਉਹ ਗੁੱਸੇ ਦੇ ਨਾਲ ਲਾਲ ਹੋਵੇ, ਮੇਰਾ ਲਾਗੇ ਮੰਦਾ ਹਾਲ ਹੋਵੇ। ਉਹ ਗੁੱਸੇ ਦੇ ਨਾਲ ਲਾਲ ਹੋਵੇ, ਮੇਰਾ ਲਾਗੇ ਮੰਦਾ ਹਾਲ ਹੋਵੇ। ਨਾ ਰੋਕਣ ਵਾਲਾ ਕੋਈ ਸੀ, ਉਹਦੇ ਲਾਗੇ ਹੀ ਚਿਮਟਾ ਡੋਈ ਸੀ। ਉਹ ਫੜ ਕੇ ਉੱਠ ਖਲੋਈ ਸੀ, ਮੇਥੋਂ ਇਹ ਜੀਣਾ ਨਾ ਜੀ ਹੋਇਆ। ਮੈਂ ਕੀ ਦੱਸਾਂ ਫਿਰ ਕੀ ਹੋਇਆ। ਫਿਰ ਮੈਨੂੰ ਜੋ ਚੜਿਆ ਗੁੱਸਾ ਜੀ, ਮੈਂ ਪੈਰੋਂ ਲਾਹਿਆ ਖੁੱਸਾ ਜੀ। ਮੈਂ ਪੁੱਛਿਆ, ਕਿੱਥੇ ਚੱਲੀ ਏਂ? ਉਹ ਕਹਿੰਦੀ, ਮੈਂ ਤੁਰ ਚੱਲੀ ਵਾਂਢੇ ਜੀ, ਮੇਥੋਂ ਨਹੀਂ ਧੁੱਪਦੇ ਭਾਂਡੇ ਜੀ, ਵਿਹੜੇ ਵਿੱਚ ਫੇਰਾਂ ਬੌਕਰ ਜੀ, ਮੈਂ ਪਿਓ ਤੁਹਾਡੇ ਦੀ ਨੌਕਰ ਜੀ। ਮੈਂ ਜਦੋਂ ਦੀ ਆਈ ਆਂ ਘਰ ਤੇਰੇ, ਮੈਂ ਕੱਖ ਨਹੀਂ ਤੇਰਾ ਡਿੱਠਾ ਵੇ। ਘਰ ਕਦੀ ਨਾ ਹੋਇਆ ਤੇਰੇ ਆਟਾ ਤੇਲ ਤੇ ਮਿੱਠਾ ਵੇ, ਨਾ ਭਾਂਡੇ ਦੇ ਵਿੱਚ ਘੀ ਹੋਇਆ। ਮੈਂ ਕੀ ਦੱਸਾਂ ਫਿਰ ਕੀ ਹੋਇਆ। ਕਹਿੰਦੀ, ਮੈਂ ਮੰਨਿਆ ਤੁਸੀਂ ਸੱਚੇ ਜੇ, ਆ ਬੈਠੇ ਤੁਹਾਡੇ ਬੱਚੇ ਜੇ। ਮਿਹਰਬਾਨੀ।
ਬਹੁਤ ਅੱਛੇ, ਬਹੁਤ।
ਮੈਂ ਮੰਨਿਆ ਤੁਸੀਂ ਸੱਚੇ ਜੇ, ਆ ਬੈਠੇ ਤੁਹਾਡੇ ਬੱਚੇ ਜੇ, ਚਾਬੀ ਨਾਲ ਪਿਆ ਹੋਇਆ ਤਾਲਾ ਜੇ, ਪਿੱਛੇ ਨਾ ਮੇਰੇ ਆਉਣਾ ਜੀ, ਘਰ ਹੁੰਦਾ ਤੁਹਾਡਾ ਸਾਲਾ ਜੇ। ਮਾਪਿਆਂ ਤੇ ਚੰਗਾ ਬੀਜਿਆ ਸੀ ਜ਼ੁਲਫੀ, ਇਹ ਉੱਗ ਕੇ ਮਾੜਾ ਬੀ ਹੋਇਆ। ਮੈਂ ਕੀ ਦੱਸਾਂ ਫਿਰ ਕੀ ਹੋਇਆ।